ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Hazu cadre channel ਤੇ। ਜਿਹੜੇ ਸਟੂਡੈਂਟਸ ਪਹਿਲੀ ਵਾਰ ਚੈਨਲ ਤੇ ਵਿਜ਼ਿਟ ਕਰ ਰਹੇ ਆ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲਾ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਤਾਂ ਗੁੱਡ ਨਿਊਜ਼ ਇਹ ਹੈ ਕਿ master cadre ਜਿਹੜਾ ਉਹ ਆ ਰਿਹਾ ਹੈ ਬਹੁਤ ਜਲਦੀ। ਅਨਾਉਂਸਮੈਂਟ ਤਾਂ ਹੋ ਚੁੱਕੀ ਹੈ, ਹੋ ਸਕਦਾ ਨੈਕਸਟ ਮੰਥ ਜਿਹੜਾ ਉਹਦਾ ਨੋਟੀਫਿਕੇਸ਼ਨ ਆ ਜਿਹੜਾ ਉਹ ਜਾਰੀ ਹੋ ਜਾਵੇ। ਠੀਕ ਹੈ, ਸੋ ਆਪਣੀ ਪੂਰੀ ਤਿਆਰੀ ਰੱਖੋ। ਤੇ ਇਸ ਤੋਂ ਇਲਾਵਾ master cadre ਪੰਜਾਬੀ ਦੀ ਤਿਆਰੀ ਤਾਂ ਆਪਣੇ ਚੈਨਲ ਤੇ ਵਧੀਆ ਢੰਗ ਦੇ ਨਾਲ ਕਰਵਾਈ ਜਾਂਦੀ ਹੈ, ਤੇ ਇਸ ਦੇ ਨਾਲ ਨਾਲ ਹੈ ਜੀ ਗੌਰਮੈਂਟ ਜੋਬ ਹੋਵੇ, ਪ੍ਰਾਈਵੇਟ ਜੋਬ, ਹਰ ਇੱਕ ਲੇਟੈਸਟ ਅਪਡੇਟ ਹੈ ਜਿਹੜਾ ਆਪਣੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲਦਾ ਹੈ। ਠੀਕ ਹੈ, master cadre ਪੰਜਾਬੀ ਦੇ ਆਧੁਨਿਕ ਕਵੀ ਅਸੀਂ ਕਰ ਰਹੇ ਸੀ, ਉਹਦੀਆਂ ਜਿੰਨੀਆਂ ਵੀ ਕਲਾਸਿਸ ਹੋ ਚੁੱਕੀਆਂ ਨੇ ਉਹਦੀ ਪਲੇਲਿਸਟ ਦਾ ਲਿੰਕ ਤੁਹਾਨੂੰ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਉਹ ਜਿਹੜੀਆਂ ਵੀਡੀਓਜ਼ ਉਹ ਦੇਖ ਸਕਦੇ ਹੋ। ਠੀਕ ਹੈ, ਤਾਂ ਅੱਜ ਦਾ ਸਾਡਾ ਜਿਹੜਾ ਲੈਕਚਰ ਉਹ ਹੈਗਾ ਜੀ ਜਗਤਾਰ, ਠੀਕ ਹੈ, ਜਾਂ ਡਾਕਟਰ ਜਗਤਾਰ ਕੁਛ ਵੀ ਕਹਿ ਲਓ। ਇਹਨਾਂ ਦਾ ਜਨਮ ਹੋਇਆ ਸੀ ਜੀ ਤੇਈ ਮਾਰਚ ਉੱਨੀ ਸੌ ਪੈਂਤੀ ਨੂੰ, ਜ਼ਿਲ੍ਹਾ ਜਲੰਧਰ ਤੇ ਪਿੰਡ ਸੀ ਰਾਜਗੁਮਾਲ। ਠੀਕ ਹੈ, ਇਹਨਾਂ ਦੇ ਮਾਤਾ ਦਾ ਨਾਮ ਸੀ ਚਰਨ ਕੌਰ ਤੇ ਪਿਤਾ ਦਾ ਨਾਮ ਸੀ ਨੱਥਾ ਸਿੰਘ। ਜਨਮ ਇਹਨਾਂ ਦਾ ਹੋਇਆ ਸੀ ਤੇਈ ਮਾਰਚ ਉੱਨੀ ਸੌ ਪੈਂਤੀ ਨੂੰ ਤੇ ਮੌਤ ਇਹਨਾਂ ਦੀ ਹੋਈ ਸੀ ਤੀਹ ਮਾਰਚ ਦੋ ਹਜ਼ਾਰ ਦਸ ਨੂੰ। ਠੀਕ ਹੈ, ਇਹ ਦੋ ਗੱਲਾਂ ਜਿਹੜੀਆਂ ਆਉਂਦੀਆਂ ਹੁੰਦੀਆਂ ਨੇ ਕਿ ਕਿਸੇ ਵੀ ਲੇਖਕ ਦੀ ਜਨਮ ਕਦੋਂ ਹੋਇਆ, ਕਿੱਥੇ ਹੋਇਆ ਤੇ ਮੌਤ ਕਦੋਂ ਹੋਈ ਹੈ। ਇਹਨਾਂ ਦੀ ਵਿਸ਼ੇਸ਼ਤਾ, ਸਭ ਤੋਂ ਜ਼ਿਆਦਾ ਵਿਸ਼ੇਸ਼ਤਾ ਇਹ ਸੀ ਕਿ ਇਹਨਾਂ ਨੇ ਤਿੰਨ ਭਾਸ਼ਾਵਾਂ ਦੇ ਵਿੱਚ, ਉਰਦੂ, ਪੰਜਾਬੀ ਤੇ ਫਾਰਸੀ ਦੇ ਵਿੱਚ ਐਮ ਏ ਕੀਤੀ ਹੋਈ ਸੀ। ਤਿੰਨਾਂ ਭਾਸ਼ਾਵਾਂ ਦੇ ਵਿੱਚ ਇਹਨਾਂ ਦੀ ਐਮ ਏ ਕੀਤੀ ਹੋਈ ਸੀ। ਇਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਹੈ ਜਿਹੜਾ ਜੁਗਨੂ ਦੀਵਾ ਤੇ ਦਰਿਆ, ਇਹਨਾਂ ਦਾ ਕਾਵਿ ਸੰਗ੍ਰਹਿ, ਉਹਦੇ ਲਈ ਮਿਲਿਆ ਸੀ ਉੱਨੀ ਸੌ ਪਚਾਨਵੇਂ ਦੇ ਵਿੱਚ। ਠੀਕ ਹੈ ਜੀ, ਇਹਨਾਂ ਨੂੰ ਇੱਕ ਅਸੀਂ ਪ੍ਰਤਿਭਾਸ਼ਾਲੀ ਕਵੀ ਵੀ ਕਹਿ ਸਕਦੇ ਹਾਂ। ਇਹ ਜੁਝਾਰੂ ਪ੍ਰਵਿਰਤੀ ਦੇ ਪ੍ਰਗਤੀਸ਼ੀਲ ਕਵੀ ਰਹੇ ਹੈ। ਠੀਕ ਹੈ, ਕਾਵਿ ਰਚਨਾ, ਪੰਜਾਬੀ ਕਾਵਿ ਰਚਨਾ ਤੋਂ ਇਲਾਵਾ ਪੰਜਾਬੀ ਕਾਵਿ ਰਚਨਾ ਤੋਂ ਇਲਾਵਾ ਪਾਕਿਸਤਾਨੀ ਪੰਜਾਬੀ ਕਵਿਤਾ ਦੇ ਸੰਗ੍ਰਹਿ ਵੀ ਸੰਪਾਦਿਤ ਕੀਤੇ ਗਏ ਇਹਨਾਂ ਦੁਆਰਾ। ਠੀਕ ਹੈ ਜੀ, ਇਸ ਤੋਂ ਇਲਾਵਾ ਡਾਕਟਰ ਵਿਸ਼ਵਨਾਥ ਤਿਵਾੜੀ ਦੀ ਨਿਗਰਾਨੀ ਹੇਠ ਆਧੁਨਿਕ ਪਾਕਿਸਤਾਨੀ ਪੰਜਾਬੀ ਕਵਿਤਾ, ਇਸ ਵਿਸ਼ੇ 'ਤੇ ਇਹਨਾਂ ਨੇ ਪੀ ਐਚ ਡੀ ਕੀਤੀ ਹੈ ਜੀ। ਸ਼ੁਰੂਆਤ ਜੇਕਰ ਅਸੀਂ ਗੱਲ ਕਰੀਏ ਤਾਂ ਸ਼ੁਰੂਆਤੀ ਜਿਹੜੀਆਂ ਇਹਨਾਂ ਦੀਆਂ ਰਚਨਾਵਾਂ ਹੋਈਆਂ ਨੇ, ਠੀਕ ਹੈ, ਉਹ ਉਰਦੂ ਕਹਾਣੀਆਂ ਤੋਂ ਸ਼ੁਰੂਆਤ ਹੋਈ ਹੈ। ਸਭ ਤੋਂ ਪਹਿਲਾਂ ਜੇ ਕਈ ਵਾਰ ਕੁਐਸਚਨ ਆ ਜਾਂਦਾ ਨਾ ਐਗਜ਼ਾਮ ਦੇ ਵਿੱਚ ਕਿ ਸਭ ਤੋਂ ਪਹਿਲਾਂ ਸ਼ੁਰੂਆਤ ਕਾਹਦੇ ਤੋਂ ਕੀਤੀ ਹੈ ਇਹਨਾਂ ਨੇ, ਹੈ ਨਾ, ਕੀਤੀ ਹੈ ਮਤਲਬ ਗੀਤਾਂ ਤੋਂ ਜਾਂ ਕਵਿਤਾਵਾਂ ਤੋਂ, ਤਾਂ ਜਿਹੜੇ ਡਾਕਟਰ ਜਗਤਾਰ ਹੋਏ, ਸ਼ੁਰੂਆਤ ਇਹਨਾਂ ਦੀ ਉਰਦੂ ਕਹਾਣੀਆਂ ਤੋਂ ਹੋਈ ਹੈ। ਸਭ ਤੋਂ ਪਹਿਲਾਂ ਇਹਨਾਂ ਨੇ ਉਰਦੂ ਕਹਾਣੀਆਂ ਲਿਖਣੀਆਂ ਸ਼ੁਰੂ ਕੀਤੀਆਂ ਨੇ। ਠੀਕ ਹੈ ਜੀ, ਡਾਕਟਰ ਜਗਤਾਰ ਗਜ਼ਲਗੋ ਵੀ ਇਹਨਾਂ ਨੂੰ ਕਹਿ ਦਿੰਦੇ ਆ। ਠੀਕ ਹੈ, ਡਾਕਟਰ ਦਸਤਿੰਦਰ ਸਿੰਘ, ਡਾਕਟਰ ਦਸਤਿੰਦਰ ਸਿੰਘ ਨੇ ਇਹਨਾਂ ਨੂੰ ਗਜ਼ਲਾਂ ਦਾ ਵੱਡਾ ਸ਼ਾਇਰ ਤਸਲੀਮ ਕਹਿ ਕੇ ਨਵਾਜ਼ਿਆ, ਠੀਕ ਹੈ। ਹੀਰ ਦਮੋਦਰ ਤੇ ਖੋਜ ਕਾਰਜ ਦਾ ਕੰਮ ਵੀ ਇਹਨਾਂ ਦੇ ਦੁਆਰਾ ਕੀਤਾ ਗਿਆ, ਠੀਕ ਹੈ। ਕਈ ਵਾਰ ਕੁਐਸਚਨ ਇਹ ਵੀ ਆ ਜਾਂਦਾ ਕਿ ਕਿਹੜਾ ਉਹ ਆਧੁਨਿਕ ਕਵੀ ਹੋਇਆ ਜਿਹਨੇ ਹੀਰ ਦਮੋਦਰ ਤੇ ਖੋਜ ਕਾਰਜ ਦਾ ਕੰਮ ਕੀਤਾ, ਤਾਂ ਉਹ ਹੋਇਆ ਡਾਕਟਰ ਜਗਤਾਰ, ਜਿਨ੍ਹਾਂ ਨੇ ਹੀਰ ਦਮੋਦਰ ਤੇ ਖੋਜ ਕਾਰਜ ਦਾ ਕੰਮ ਵੀ ਸੰਪੂਰਨ ਕੀਤਾ, ਠੀਕ ਹੈ ਜੀ। ਅੱਗੇ ਗੱਲ ਕਰ ਲਈਏ ਇਹਨਾਂ ਦੇ ਕਾਵਿ ਸੰਗ੍ਰਹਿਾਂ ਦੀ। ਪਹਿਲਾ ਇਹਨਾਂ ਦਾ ਕਾਵਿ ਸੰਗ੍ਰਹਿ ਹੈਗਾ ਰੁੱਤਾਂ ਰਾਂਗਲੀਆਂ, ਠੀਕ ਹੈ ਜੀ, ਜਿਹੜਾ ਕਿ ਉੱਨੀ ਸੌ ਸਤਵੰਜਾ ਦੇ ਵਿੱਚ ਪ੍ਰਕਾਸ਼ਿਤ ਹੋਇਆ ਤੇ ਇਹਨਾਂ ਦੇ ਇੱਕ ਗੀਤ ਸੰਗ੍ਰਹਿ ਹੈ, ਠੀਕ ਹੈ। ਇਹਦੇ ਵਿੱਚ ਇਹਨਾਂ ਨੇ ਜਿਹੜੇ ਗੀਤ ਲਿਖੇ ਆ ਉਹੀ ਹੈ, ਗੀਤ ਸੰਗ੍ਰਹਿ ਵੀ ਹੈ ਤੇ ਨਾਲ ਦੀ ਨਾਲ ਪੰਜਾਬੀ ਸੱਭਿਆਚਾਰ ਦੀ ਤਰਜਮਾਨੀ ਵੀ ਕਰਦਾ। ਪੰਜਾਬੀ ਸੱਭਿਆਚਾਰ ਦੀ ਇੱਕ ਤਸਵੀਰ ਹੈ ਜਿਹੜੀ ਉਸ ਨੂੰ ਇਹਦੇ ਦੁਆਰਾ ਵਿਕਸਿਤ ਕੀਤਾ ਗਿਆ ਕਹਿ ਸਕਦੇ ਹਾਂ, ਠੀਕ ਹੈ। ਪੰਜਾਬੀ ਸੱਭਿਆ ਦੀ ਪੇਸ਼ਕਾਰੀ ਕੀਤੀ ਹੈ ਇਹਨਾਂ ਨੇ ਆਪਣੇ ਇਸ ਗੀਤ ਸੰਗ੍ਰਹਿ ਦੇ ਵਿੱਚ, ਕਿਹੜਾ ਸੀ? ਰੁੱਤਾਂ ਰਾਂਗਲੀਆਂ, ਜਿਹੜਾ ਕਿ ਉੱਨੀ ਸੌ ਸਤਵੰਜਾ ਦੇ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ ਜੀ। ਅਗਲਾ ਇਹਨਾਂ ਦਾ ਕਾਵਿ ਸੰਗ੍ਰਹਿ ਹੈ ਤਲਖੀਆਂ ਰੰਗੀਨੀਆਂ, ਜਿਹੜਾ ਕਿ ਉੱਨੀ ਸੌ ਸੱਠ ਦੇ ਵਿੱਚ ਪ੍ਰਕਾਸ਼ਿਤ ਹੋਇਆ। ਇਹ ਸੰਗ੍ਰਹਿ ਦੇ ਵਿੱਚ ਇਹਨਾਂ ਦੇ ਗੀਤ ਵੀ ਲਿਖੇ ਆ, ਗਜ਼ਲ ਵੀ ਲਿਖੀ ਆ ਤੇ ਨਾਲ ਦੀ ਨਾਲ ਕਵਿਤਾਵਾਂ ਵੀ ਲਿਖੀਆਂ ਨੇ, ਤੇ ਜਿਹੜੀਆਂ ਕਿ ਇਹਨਾਂ ਦੇ ਪ੍ਰਗਤੀਵਾਦੀ ਰੁਝਾਨ ਨੂੰ ਜਿਹੜਾ ਬਿਆਨ ਕਰਦੀਆਂ ਨੇ, ਠੀਕ ਹੈ। ਓਨਲੀ ਗੀਤ ਸੰਗ੍ਰਹਿ ਸੀ ਰੁੱਤਾਂ ਰਾਂਗਲੀਆਂ, ਜਿਹੜਾ ਉੱਨੀ ਸੌ ਸਤਵੰਜਾ 'ਚ ਪ੍ਰਕਾਸ਼ਿਤ ਹੋਇਆ, ਤੇ ਜਿਹੜਾ ਤਲਖੀਆਂ ਰੰਗੀਨੀਆਂ ਉੱਨੀ ਸੌ ਸੱਠ 'ਚ ਪ੍ਰਕਾਸ਼ਿਤ ਹੋਇਆ। ਇਹਦੇ ਵਿੱਚ ਗੀਤ ਵੀ ਹੈ, ਗਜ਼ਲ ਵੀ ਹੈ ਤੇ ਕਵਿਤਾਵਾਂ ਵੀ ਸ਼ਾਮਲ ਨੇ। ਅਗਲਾ ਇਹਨਾਂ ਦਾ ਕਾਵਿ ਸੰਗ੍ਰਹਿ ਜੀ ਦੁੱਧ ਪੱਥਰੀ, ਜਿਹੜਾ ਉੱਨੀ ਸੌ ਇਕਾਹਠ ਦੇ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਇਹਦੇ ਵਿੱਚ ਪਹਿਲੇ ਕਾਵਿ ਸੰਗ੍ਰਹਿ ਦੀ ਗੱਲ ਕੀਤੀ ਰੁੱਤਾਂ ਰਾਂਗਲੀਆਂ, ਠੀਕ ਹੈ, ਤਾਂ ਉਹ ਸਿਰਫ ਗੀਤ ਸੰਗ੍ਰਹਿ ਸੀ। ਦੂਜੇ ਕਾਵਿ ਸੰਗ੍ਰਹਿ ਦੀ ਅਸੀਂ ਗੱਲ ਕੀਤੀ ਤਲਖੀਆਂ ਰੰਗੀਨੀਆਂ, ਉਹਦੇ ਵਿੱਚ ਗੀਤ ਵੀ ਸੀ, ਗਜ਼ਲਾਂ ਵੀ ਸੀ, ਕਵਿਤਾਵਾਂ ਵੀ ਸੀ, ਠੀਕ ਹੈ। ਹੁਣ ਅਸੀਂ ਗੱਲ ਕਰ ਰਹੇ ਹਾਂ ਇਹਨਾਂ ਦੇ ਤੀਜੇ ਕਾਵਿ ਸੰਗ੍ਰਹਿ ਦੀ ਦੁੱਧ ਪੱਥਰੀ, ਤਾਂ ਇਹਦੇ ਵਿੱਚ ਗਜ਼ਲਾਂ ਦੇ ਨਾਲ ਨਾਲ ਨਜ਼ਮਾਂ ਦੀ ਪੇਸ਼ਕਾਰੀ ਵੀ ਇਹਨਾਂ ਦੁਆਰਾ ਕੀਤੀ ਗਈ ਹੈ, ਠੀਕ ਹੈ ਜੀ। ਨਜ਼ਮਾਂ ਨੂੰ ਵੀ ਪੇਸ਼ ਕੀਤਾ ਇਹਨਾਂ ਨੇ ਇਸ ਆਪਣੇ ਕਾਵਿ ਸੰਗ੍ਰਹਿ ਦੇ ਵਿੱਚ। ਅਗਲਾ ਇਹਨਾਂ ਦਾ ਕਾਵਿ ਸੰਗ੍ਰਹਿ ਅਧੂਰਾ ਆਦਮੀ, ਜਿਹੜਾ ਉੱਨੀ ਸੌ ਸਤਾਹਠ ਦੇ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਇਹਦੇ ਤੇ ਇਹਨਾਂ ਦੀ ਜਿਹੜਾ ਪ੍ਰਯੋਗ ਸੀ, ਲਹਿਰ ਸੀ ਉਸ ਸਮੇਂ ਦੀ, ਉਹਦਾ ਪ੍ਰਭਾਵ ਸਾਨੂੰ ਦੇਖਣ ਨੂੰ ਮਿਲਦਾ। ਅਗਲਾ ਇਹਨਾਂ ਦਾ ਕਾਵਿ ਸੰਗ੍ਰਹਿ ਜੀ ਲਹੂ ਦੇ ਨਕਸ਼, ਜਿਹੜਾ ਉੱਨੀ ਸੌ ਤਿਹੱਤਰ ਦੇ ਵਿੱਚ ਪ੍ਰਕਾਸ਼ਿਤ ਹੋਇਆ ਤੇ ਇਹ ਜਿਹੜਾ ਨਕਸਲਵਾਦੀ ਲਹਿਰ ਤੋਂ ਪ੍ਰਭਾਵਿਤ ਸੀ, ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਇੱਕ ਵਿਦਰੋਹੀ ਸੁਰ ਵਾਲਾ ਕਾਵਿ ਸੰਗ੍ਰਹਿ ਸੀ ਇਹਨਾਂ ਦਾ। ਛਾਂਗਿਆ ਰੁੱਖ, ਜਿਹੜਾ ਉੱਨੀ ਸੌ ਛਿਹੱਤਰ ਦੇ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਇਹਦੇ ਵਿੱਚ ਜਿਹੜਾ ਡਾਕਟਰ ਜਗਤਾਰ ਆ, ਇਹਨਾਂ ਨੇ ਇਤਿਹਾਸਕ ਚੇਤਨਾ ਨੂੰ ਵਰਣਨ ਕੀਤਾ, ਠੀਕ ਹੈ। ਵਰਤਮਾਨ ਸੰਘਰਸ਼ ਤੇ ਜੁਝਾਰੂ ਰੁਚੀਆਂ ਦੇ ਨਾਲ ਮਨੁੱਖ ਨੂੰ ਜੂਝਦੇ ਹੋਏ ਦਿਖਾਇਆ ਗਿਆ, ਉਹਨਾਂ ਦਾ ਬਿਆਨ ਕੀਤਾ ਗਿਆ ਇਸ ਕਾਵਿ ਸੰਗ੍ਰਹਿ ਦੇ ਵਿੱਚ, ਠੀਕ ਹੈ। ਅਗਲਾ ਕਾਵਿ ਸੰਗ੍ਰਹਿ ਸ਼ੀਸ਼ੇ ਦੇ ਜੰਗਲ, ਜਿਹੜਾ ਉੱਨੀ ਸੌ ਅੱਸੀ ਦੇ ਵਿੱਚ ਜਿਹੜਾ ਪ੍ਰਕਾਸ਼ਿਤ ਹੋਇਆ ਸੀ।
ਜ਼ੰਜੀਰਿਆਂ ਵਿੱਚ ਘਿਰਿਆ ਸਮੁੰਦਰ ਉੱਨੀ ਸੌ ਪਚਾਸੀ ਦੇ ਵਿੱਚ ਪ੍ਰਕਾਸ਼ਿਤ ਹੋਇਆ। ਇਹਦੇ ਵਿੱਚ ਕਵਿਤਾਵਾਂ ਵੀ ਹੈ ਤੇ ਗਜ਼ਲਾਂ ਵੀ ਹੈ, ਦੋਨੇ ਤਰ੍ਹਾਂ ਦੀਆਂ ਜਿਹੜੀਆਂ ਆਪਾਂ ਕਹਿ ਦਈਏ ਗਜ਼ਲਾਂ ਤੇ ਕਵਿਤਾਵਾਂ ਇਹਦੇ ਵਿੱਚ ਦੋ ਤਰ੍ਹਾਂ ਦੀਆਂ ਸ਼ਾਮਲ ਕੀਤੀਆਂ ਗਈਆਂ ਨੇ, ਠੀਕ ਹੈ। ਸਮਕਾਲੀ ਜੀਵਨ ਦੀਆਂ ਜਿਹੜੀਆਂ ਹਕੀਕਤਾਂ ਸੀ, ਉਸ ਸਮੇਂ ਦੀ ਜਿਹੜੀ ਤਲਖੀ ਸੱਚਾਈ ਸੀ, ਉਹਨੂੰ ਬਿਆਨ ਕੀਤਾ ਗਿਆ ਇਸ ਕਾਵਿ ਸੰਗ੍ਰਹਿ ਦੇ ਵਿੱਚ। ਚਨੁੱਕਰੀ ਸ਼ਾਮ ਕਾਵਿ ਸੰਗ੍ਰਹਿ ਉੱਨੀ ਸੌ ਨੱਬੇ ਦੇ ਵਿੱਚ ਪ੍ਰਕਾਸ਼ਿਤ ਹੋਇਆ ਜੀ। ਤੇ ਇੱਕ ਵੈਰੀ ਵੈਰੀ ਇਹਨਾਂ ਦਾ ਕਾਵਿ ਸੰਗ੍ਰਹਿ, ਵੈਸੇ ਸਾਰੀ ਇੰਪੋਰਟੈਂਟ ਆ, ਇਹ ਤਾਂ ਹੈ ਕਿਉਂਕਿ ਇਹਦੇ ਲਈ ਇਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਆ ਜਿਹੜਾ ਪ੍ਰਾਪਤ ਹੋਇਆ ਸੀ। ਜੁਗਨੂ ਦੀਵਾ ਤੇ ਦਰਿਆ, ਇਹ ਤੁਸੀਂ ਯਾਦ ਰੱਖ ਸਕਦੇ ਹੋ, ਜੱਜੇ ਤੇ ਜਗਤਾਰ ਹੈ ਤੇ ਜੱਜੇ ਤੇ ਜੁਗਨੂ ਦੀਵਾ ਤੇ ਦਰਿਆ ਹੈ। ਸਾਹਿਤ ਅਕਾਦਮੀ ਅਵਾਰਡ ਵੀ ਇਹਦੇ 'ਚ ਮਿਲਿਆ ਸੀ ਇਹਨਾਂ ਨੂੰ, ਠੀਕ ਹੈ। ਉੱਨੀ ਸੌ ਬਾਨਵੇਂ 'ਚ ਇਹ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਹੋਇਆ ਸੀ ਤੇ ਉੱਨੀ ਸੌ ਪਚਾਨਵੇਂ ਯਾਨੀ ਕਿ ਤਿੰਨ ਸਾਲ ਦੇ ਬਾਅਦ ਇਹਨਾਂ ਨੂੰ ਸਾਹਿਤ ਅਕਾਦਮੀ ਅਵਾਰਡ ਹੈ ਜਿਹੜੇ ਇਸ 'ਤੇ ਪ੍ਰਾਪਤ ਹੋਇਆ ਸੀ, ਠੀਕ ਹੈ ਜੀ। ਇਹ ਕਿਹੜਾ ਸਿਰਫ ਗਜ਼ਲਾਂ ਦਾ ਸੰਗ੍ਰਹਿ ਹੈ। ਜਿਹੜਾ ਇਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਸੀਗਾ ਰੁੱਤਾਂ ਰੰਗਲੀਆਂ, ਉੱਨੀ ਸੌ ਸਤਵੰਜਾ 'ਚ ਪ੍ਰਕਾਸ਼ਿਤ ਹੋਇਆ ਸੀ, ਕੇਵਲ ਗੀਤਾਂ ਦਾ ਸੰਗ੍ਰਹਿ ਸੀਗਾ, ਗੀਤ ਸੰਗ੍ਰਹਿ ਸੀ, ਠੀਕ ਹੈ। ਜਦੋਂ ਅਸੀਂ ਗੱਲ ਕਰਦੇ ਹਾਂ ਜੁਗਨੂ ਦੀਵਾ ਤੇ ਦਰਿਆ ਦੀ, ਤੇ ਇਹਦੇ ਵਿੱਚ ਕੱਲੀਆਂ ਗਜ਼ਲਾਂ ਨੂੰ ਸ਼ਾਮਲ ਕੀਤਾ ਗਿਆ। ਕਈ ਵਾਰ ਕੁਐਸਚਨ ਆ ਜਿਹੜਾ, ਮੈਂ ਤਾਂ ਵਾਰ-ਵਾਰ ਇਹਨਾਂ ਗੱਲਾਂ ਨੂੰ ਰਿਪੀਟ ਕਰਦੀ ਹਾਂ, ਕੁਐਸਚਨ ਇਹ ਪੁੱਛ ਲੈਂਦੇ ਆ ਕਿ ਡਾਕਟਰ ਜਗਤਾਰ ਦਾ ਕੇਵਲ ਗੀਤ ਸੰਗ੍ਰਹਿ ਕਿਹੜਾ ਹੈ ਜਾਂ ਕੇਵਲ ਗਜ਼ਲ ਸੰਗ੍ਰਹਿ ਕਿਹੜਾ, ਤੇ ਗਜ਼ਲ ਸੰਗ੍ਰਹਿ ਜਿਹੜਾ ਉਹ ਹੋਏਗਾ ਜੀ ਜੁਗਨੂ ਦੀਵਾ ਤੇ ਦਰਿਆ, ਠੀਕ ਹੈ। ਅਗਲਾ ਕਾਵਿ ਸੰਗ੍ਰਹਿ ਹੈ ਅੱਖਾਂ ਦੀਆਂ ਪੈੜਾਂ, ਉੱਨੀ ਸੌ ਨੜਿਨਵੇਂ 'ਚ ਪ੍ਰਕਾਸ਼ਿਤ ਹੋਇਆ। ਮੇਰੇ ਅੰਦਰ ਇੱਕ ਸਮੁੰਦਰ ਦੋ ਹਜ਼ਾਰ ਇੱਕ ਦੇ ਵਿੱਚ ਪ੍ਰਕਾਸ਼ਿਤ ਹੋਇਆ। ਮੇ ਪ੍ਰਵੇਸ਼ ਦੁਆਰ ਦੋ ਹਜ਼ਾਰ ਤਿੰਨ ਦੇ ਵਿੱਚ ਪ੍ਰਕਾਸ਼ਿਤ ਹੋਇਆ। ਹਰ ਮੋੜ 'ਤੇ ਸਲੀਬਾਂ ਦੋ ਹਜ਼ਾਰ ਤਿੰਨ 'ਚ ਪ੍ਰਕਾਸ਼ਿਤ ਹੋਇਆ ਤੇ ਮੋਮ ਦੇ ਲੋਕ ਦੋ ਹਜ਼ਾਰ ਛੇ ਦੇ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਤੇ ਜਿਹੜੀ ਇਹਨਾਂ ਦੀਆਂ ਰਚਨਾਵਾਂ ਲਿਖੀਆਂ ਨੇ ਇਹਨਾਂ ਨੇ, ਜੋ ਵੀ ਕਵਿਤਾਵਾਂ ਤੋਂ ਪੰਜਾਬ ਦੇ ਸੰਤਾਪ ਦੇ ਨਾਲ, ਪੰਜਾਬ ਦੀ ਵੰਡ ਦੇ ਨਾਲ ਵੀ ਸੰਬੰਧਿਤ ਸੀ, ਠੀਕ ਹੈ। ਸ਼ਹਿਰੀ ਜ਼ਿੰਦਗੀ ਦੀਆਂ ਸਮੱਸਿਆਵਾਂ ਨੂੰ ਵੀ ਬਿਆਨ ਕੀਤਾ ਆਪਦੀਆਂ ਰਚਨਾਵਾਂ ਦੇ ਵਿੱਚ ਇਹਨਾਂ ਨੇ, ਤੇ ਸਿਆਸੀ ਕਵਿਤਾਵਾਂ ਵੀ ਲਿਖੀਆਂ ਨੇ, ਸਿਆਸਤ 'ਤੇ ਵੀ ਤਿੱਖੀ ਚੋਟ ਇਹਨਾਂ ਨੇ ਕੀਤੀ ਹੈ। ਗੱਲ ਕਰੀਏ ਇਹਨਾਂ ਦੀਆਂ ਅਨੁਵਾਦਿਤ ਪੁਸਤਕਾਂ ਦੀ ਤਾਂ ਅਬਦੁੱਲਾ ਹਸਨ ਦੀ ਉਰਦੂ ਦੀ ਕਿਤਾਬ ਰਾਤ, ਇਹਦਾ ਅਨੁਵਾਦ ਕੀਤਾ ਇਹਨਾਂ ਨੇ, ਠੀਕ ਹੈ ਜੀ। ਰਾਤ ਕਾ ਰਾਜ, History of Painting in India, Faiz Ahmad Faiz, ਠੀਕ ਹੈ। ਕੁਰਤੁਲ ਹੈਦਰ ਦੀ ਕਿਤਾਬ ਸੀ ਏ ਰੈੱਡ ਕਾਈਟ, ਇਹਦਾ ਇਹਨਾਂ ਨੇ ਜਿਹੜਾ ਸੰ ਅਨੁਵਾਦਨ ਕੀਤਾ ਜੀ ਪੰਜਾਬੀ ਦੇ ਵਿੱਚ। ਉੱਨੀ ਸੌ ਸੰਤਾਲੀ ਬਹੱਤਰ ਤੱਕ ਆਧੁਨਿਕ ਪੰਜਾਬੀ ਕਾਵਿ 'ਤੇ ਇਹਨਾਂ ਨੇ ਖੋਜ ਦਾ ਕੰਮ ਕੀਤਾ। ਅਤੇ ਜਿਹੜੀ ਇਹ ਕਿਤਾਬ ਆ ਆਧੁਨਿਕ ਪੰਜਾਬੀ ਕਾਵਿ 'ਤੇ ਖੋਜ ਦਾ ਕਾਰਜ ਇਹਨਾਂ ਦੁਆਰਾ ਕੀਤਾ ਗਿਆ, ਇਹ ਕਿਤਾਬ ਆ ਜਿਹੜੀ ਇਹ ਪੰਜਾਬੀ ਯੂਨੀਵਰਸਿਟੀ ਸੌਰੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਟੈਕਸਟ ਬੁੱਕ ਵਜੋਂ ਲੱਗੀ ਹੋਈ ਆ, ਠੀਕ ਹੈ। ਕਿੱਸਿਆਂ 'ਚ ਜੇਕਰ ਗੱਲ ਕਰੀਏ, ਅਰਬੀ, ਫਾਰਸੀ, ਸੰਸਕ੍ਰਿਤ ਦੇ ਦੋ ਸੌ ਸ਼ਬਦਾਂ ਤੇ ਮੁਹਾਵਰਿਆਂ ਦਾ ਪੰਜਾਬੀ ਦੇ ਵਿੱਚ ਤਰਜਮਾ ਜਿਹੜਾ ਇਹਨਾਂ ਦੇ ਦੁਆਰਾ ਕੀਤਾ ਗਿਆ।
ਇਹਨਾਂ ਦੇ ਮਾਨ ਸਨਮਾਨ ਦੀ ਗੱਲ ਕਰੀਏ ਜੀ, ਢੁੱਡੀਕੇ ਪੁਰਸਕਾਰ ਉੱਨੀ ਸੌ ਅੱਸੀ ਦੇ ਵਿੱਚ ਇਹਨਾਂ ਨੂੰ ਮਿਲਿਆ। ਪੰਜਾਬ ਆਰਟਸ ਕੌਂਸਲ ਵੱਲੋਂ ਇਨਾਮ ਉੱਨੀ ਸੌ ਅੱਸੀ ਦੇ ਵਿੱਚ ਇਹਨਾਂ ਨੂੰ ਪ੍ਰਾਪਤ ਹੋਇਆ। ਭਾਸ਼ਾ ਵਿਭਾਗ ਵੱਲੋਂ ਸ਼੍ਰੋਮਣੀ ਕਵੀ ਦਾ ਪੁਰਸਕਾਰ ਉੱਨੀ ਸੌ ਇਕਾਨਵੇਂ ਦੇ ਵਿੱਚ ਇਹਨਾਂ ਨੂੰ ਮਿਲਿਆ। ਕਰਤਾਰ ਸਿੰਘ ਧਾਲੀਵਾਲ ਪੁਰਸਕਾਰ ਉੱਨੀ ਸੌ ਬਾਨਵੇਂ 'ਚ, ਦਵਿੰਦਰ ਜੋਸ਼ ਯਾਦਗਾਰੀ ਪੁਰਸਕਾਰ ਉੱਨੀ ਸੌ ਬਾਨਵੇਂ 'ਚ ਇਹਨਾਂ ਨੂੰ ਦਿੱਤਾ ਗਿਆ। ਸਰਵਣ ਸਿੰਘ ਸਿੱਧੂ ਪੁਰਸਕਾਰ ਉੱਨੀ ਸੌ ਪਚਾਨਵੇਂ 'ਚ, ਠੀਕ ਹੈ ਜੀ। ਤੇ ਜੁਗਨੂ ਦੀਵਾ ਤੇ ਦਰਿਆ ਦੇ ਲਈ ਮੈਂ ਤੁਹਾਨੂੰ ਦੱਸਿਆ ਕਿ ਉੱਨੀ ਸੌ ਬਾਨਵੇਂ ਦੇ ਵਿੱਚ ਇਹ ਪ੍ਰਕਾਸ਼ਿਤ ਹੋਇਆ ਕਾਵਿ ਸੰਗ੍ਰਹਿ, ਤੇ ਉੱਨੀ ਸੌ ਪਚਾਨਵੇਂ 'ਚ ਇਹਨੂੰ ਸਾਹਿਤ ਉੱਨੀ ਸੌ ਪਚਾਨਵੇਂ ਤੋਂ ਉੱਨੀ ਸੌ ਛਿਆਨਵੇਂ, ਮਤਲਬ ਦੋ ਜਿਹੜੀਆਂ ਸਾਨੂੰ ਦੇਖਣ ਨੂੰ ਮਿਲਦੀਆਂ ਨੇ ਡੇਟਾਂ, ਠੀਕ ਹੈ। ਤਾਂ ਉੱਨੀ ਸੌ ਪਚਾਨਵੇਂ ਦੇ ਵਿੱਚ ਹੀ ਯਾਦ ਰੱਖੋ, ਉੱਨੀ ਸੌ ਪਚਾਨਵੇਂ ਸਾਹਿਤ ਅਕਾਦਮੀ ਅਵਾਰਡ ਹੈ ਜਿਹੜਾ ਪ੍ਰਾਪਤ ਹੋਇਆ। ਪਿਆਰ ਦਾ ਸਰੋਕਾਰ ਗਜ਼ਲਕਾਰੀ ਦਾ ਮੁੱਖ ਥੀਮ, ਠੀਕ ਹੈ। ਪਿਆਰ ਦਾ ਸਰੋਕਾਰ, ਜਿਹੜੀਆਂ ਇਹਨਾਂ ਦੁਆਰਾ ਗਜ਼ਲਾਂ ਲਿਖੀਆਂ ਗਈਆਂ ਨੇ ਨਾ, ਉਹਦਾ ਮੁੱਖ ਥੀਮ ਜਿਹੜਾ ਅਸੀਂ ਕਹੀਏ ਉਹ ਸੀ ਪਿਆਰ ਦਾ ਸਰੋਕਾਰ। ਪਿਆਰ ਦੀਆਂ ਭਾਵਨਾਵਾਂ ਨੂੰ ਇਹਨਾਂ ਨੇ ਬਿਆਨ ਕੀਤਾ ਆਪਣੀਆਂ ਗਜ਼ਲਾਂ ਦੇ ਵਿੱਚ। ਘਰ, ਪਿੰਡ, ਪਿਆਰ ਤੇ ਸੰਕਟ, ਜਿਹੜੀ ਵੀ ਇਹਨਾਂ ਦੀ ਰਚਨਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਘਰ ਦੇ ਆਲੇ ਦੁਆਲੇ, ਘਰ ਦੇ, ਪਿੰਡ ਦੇ, ਹਨਾ, ਪਿਆਰ, ਸੰਕਟ, ਮਤਲਬ ਸਾਰੇ ਵਿਸ਼ਿਆਂ ਨੂੰ ਛੋਹਿਆ ਆਪਣੀਆਂ ਰਚਨਾਵਾਂ ਦੇ ਵਿੱਚ ਇਹਨਾਂ ਨੇ। ਤੇ ਇਹਨਾਂ ਦੀ ਡੈਥ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਤੀਹ ਮਾਰਚ ਦੋ ਹਜ਼ਾਰ ਦਸ ਨੂੰ ਹੋ ਗਈ ਸੀ, ਠੀਕ ਹੈ ਜੀ। ਇਹ ਸੀ ਸਾਡਾ ਅੱਜ ਦਾ ਟੌਪਿਕ। ਮਿਲਦੇ ਹਾਂ ਨਿਊ ਟੌਪਿਕ ਦੇ ਨਾਲ, ਤਦ ਤੱਕ।